ਪ੍ਰਿੰਸੀਪਲ ਨੇ ਮੇਰੀ ਗੱਲ ਨਹੀਂ ਸੁਣੀ, ਸਰ ਦੀ ਸੁਣੀ ਹੈ ਤੇ ਮੈਨੂੰ ਡੰਡਿਆਂ ਨਾਲ ਕੁੱਟਣ ਲੱਗ ਪਿਆ ਉੱਥੇ। ਪਹਿਲਾਂ ਉੱਥੇ ਕੁੱਟਿਆ, ਬਾਅਦ ਚ ਕਲਾਸ ਵਿੱਚ ਲਿਆ ਕੇ ਮੈਨੂੰ ਦੋ ਤਿੰਨ ਵਾਰੀ ਕੁੱਟਿਆ, ਫਿਰ ਨਾਂ ਕੱਟ ਕੇ ਮੈਨੂੰ ਕਹਿੰਦਾ ਘਰੇ ਭੱਜ ਜਾ।
ਪ੍ਰਿੰਸੀਪਲ ਉੱਠਿਆ ਜੀ, ਉਹਨੇ ਡੰਡਾ ਫੜਿਆ, ਕੋਈ ਪੁੱਛਿਆ ਦੱਸਿਆ ਨਹੀਂ, ਉਹਨੇ ਚੰਗੀ ਰੀਝ ਨਾਲ ਪਹਿਲੇ ਉਹਨੂੰ ਕੁੱਟਿਆ।
ਬੱਚਿਆਂ ਨੇ ਪੁੱਠਾ ਗਲਤੀ ਨਾਲ ਨਾਂ ਲਗਾ ਦਿੱਤਾ ਕਿ ਤੂੰ ਗਾਲ ਕੱਢੀ ਆ। ਮੈਂ ਕਿਹਾ ਮੈਂ ਨਹੀਂ ਕੱਢੀ। ਪ੍ਰਿ- ਸਰ ਕਹਿੰਦਾ ਕਿ ਚੱਲ ਜੇ ਤੂੰ ਸੱਚਾ ਪ੍ਰਿੰਸੀਪਲ ਕੋਲ ਚੱਲ। ਮੈਂ ਪ੍ਰਿੰਸੀਪਲ ਕੋਲ ਗਿਆ, ਪ੍ਰਿੰਸੀਪਲ ਨੇ ਮੇਰੀ ਗੱਲ ਨਹੀਂ ਸੁਣੀ, ਸਰ ਦੀ ਸੁਣੀ ਹੈ ਤੇ ਮੈਨੂੰ ਡੰਡਿਆਂ ਨਾਲ ਕੁੱਟਣ ਲੱਗ ਪਿਆ ਉੱਥੇ। ਪਹਿਲਾਂ ਉੱਥੇ ਕੁੱਟਿਆ, ਬਾਅਦ ਚ ਕਲਾਸ ਵਿੱਚ ਲਿਆ ਕੇ ਮੈਨੂੰ ਦੋ ਤਿੰਨ ਵਾਰੀ ਕੁੱਟਿਆ, ਫਿਰ ਨਾਂ ਕੱਟ ਕੇ ਮੈਨੂੰ ਕਹਿੰਦਾ ਘਰੇ ਭੱਜ ਜਾ। ਕਹਿੰਦਾ ਤੇ ਹੁਣ ਸਕੂਲੇ ਨਾ ਸਕੂਲ ਦੇ ਬਾਹਰ ਵੀ ਨਾ ਖੜੀ, ਨਾ ਸਕੂਲ ਵਿੱਚ ਆਈ।
ਕੀ ਨਾਮ ਹੈ ਬੇਟਾ ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਮੈਂ ਨਾਈਨਥ ਸੀ ਚ ਪੜ੍ਹਨਾ।
ਕਿਹੜੇ ਸਕੂਲ ਦੇ ਵਿੱਚ?
ਦੇਸ ਸਮਾਜ model senior secondary school S D.
S D
ਕੀ
ਕਿਹੜੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹ ਕੌਣ ਹੈ?
ਉਹ ਪ੍ਰਿੰਸੀਪਲ ਸਕੂਲ ਦਾ ਸਾਰਾ ਪੁਸ਼ਪਕ ਸਰ ਹੈ ਤੇ ਜਗਦੀਪ ਸਰ ਨੇ ਕਟਾਇਆ ਹੈ ਉਹਦੇ ਕੋਲ ਡੰਡਾ। ਸਰ ਦੇ ਹੱਥ, ਦੂਜੇ ਜਗਦੀਪ ਸਰ ਦੇ ਹੱਥ 'ਚ ਡੰਡਾ ਸੀ, ਉਹਨੇ ਲਿਜਾ ਕੇ ਪ੍ਰਿੰਸੀਪਲ ਨੂੰ ਦਿੱਤਾ, ਪ੍ਰਿੰਸੀਪਲ ਨੇ ਮੈਨੂੰ ਕੁੱਟਿਆ ਗਾਂਹ।
ਸਕੂਲ ਦਾ ਨਾਮ ਕੀ ਦੱਸਿਆ ਬੇਟਾ?
School S D model.
ਬੇਟਾ, ਕੀ ਗੱਲ ਹੋਈ ਹੈ?
ਮੇਰਾ ਪਿੰਡ ਅਲੀਕੇ ਜੀ। ਇਹ ਆਪਣਾ ਲੜਕਾ ਦੇਸ ਐਸ ਡੀ ਸਕੂਲ ਚ ਪੜ੍ਹਦਾ ਜੀ। ਇਹਨੇ ਕੋਈ ਮੁੰਡੇ ਨੇ ਆਪ ਚ ਇਹਨਾਂ ਮੁੰਡਿਆਂ ਨੇ ਕੋਈ ਸ਼ਰਾਰਤ ਕੀਤੀ ਜੀ। ਉਹ ਪ੍ਰਾਈਵੇਟ ਮਾਸਟਰ ਜੀ, ਉਹ ਉੱਥੇ ਲੱਗਾ ਜੀ। ਉਹ ਇਹਨਾਂ ਨੂੰ ਪ੍ਰਿੰਸੀਪਲ ਕੋਲੇ ਲੈ ਗਿਆ, ਤੂੰ ਮੈਨੂੰ ਗਾਲਾਂ ਗਾਲ ਗੂਲ ਕੱਢੀ। ਇਹਨੇ ਜਾ ਤੇ ਜੀ ਪ੍ਰਿੰਸੀਪਲ ਨੂੰ ਜਾ ਤੇ ਉਹਨੇ ਸ਼ਿਕਾਇਤ ਕੀਤੀ ਵੀ ਆਹ ਗੱਲ, ਮੈਨੂੰ ਇਹਨੇ ਗਾਲ ਕੱਢੀ। ਪ੍ਰਿੰਸੀਪਲ ਉੱਠਿਆ ਜੀ, ਉਹਨੇ ਡੰਡਾ ਫੜਿਆ, ਕੋਈ ਪੁੱਛਿਆ ਦੱਸਿਆ ਨਹੀਂ, ਉਹਨੇ ਚੰਗੀ ਰੀਝ ਨਾਲ ਪਹਿਲੇ ਉਹਨੂੰ ਕੁੱਟਿਆ। ਕੁੱਟ ਤੇ ਫਿਰ ਇਹਨੂੰ ਕਲਾਸ 'ਚ ਲੈ ਗਿਆ, ਫਿਰ ਉੱਥੇ ਕਲਾਸ ਦੇ ਸਾਹਮਣੇ ਫਿਰ ਇਹਨੂੰ ਕੁੱਟਿਆ। ਕੁੱਟ ਤੇ ਲਿਆ ਤੇ ਫਿਰ ਉਹਨੂੰ ਉਸ ਤੋਂ ਬਾਅਦ ਇਹਨੂੰ ਜੀ ਕਹਿੰਦਾ ਸਰਟੀਫਿਕੇਟ ਕੱਟ ਤੇ ਕਹਿੰਦਾ ਜਾ ਭੱਜ ਜਾ, ਤੈਨੂੰ ਸਕੂਲੋਂ ਅੱਜ ਤੋਂ ਬਾਅਦ ਤੇਰਾ ਨਾਂ ਕੱਟ ਦਿੱਤਾ।
ਕਿਹੜਾ ਸਕੂਲ ਹੈ?
ਸਕੂਲ ਐਸ ਡੀ ਸਕੂਲ ਜੀ।
ਤੇ ਕੀ ਨਾਂ ਇਹਦਾ ਜਿਹਨੇ ਕੁੱਟਿਆ, ਟੀਚਰ ਦਾ?
ਉਹਦਾ ਨਾਂ ਦਾ ਜੀ ਸਾਨੂੰ ਪਤਾ ਨਹੀਂ, ਇਹਨੂੰ ਬੱਚੇ ਨੂੰ ਪਤਾ ਕੀ ਨਾਂ ਪ੍ਰਿੰਸੀਪਲ ਦਾ ਜੀ, ਸਾਨੂੰ ਨਹੀਂ ਪੱਕਾ ਪਤਾ ਜੀ ਕੀ ਨਾਂ ਹੈ।
ਇਹ ਮੁੰਡਾ ਆਪਣਾ ਐਸਡੀ ਸਕੂਲ ਦੇ ਵਿੱਚ ਪੜ੍ਹਦਾ ਹੈਗਾ ਤੇ ਇਹਦੇ ਦੁਆਰਾ ਦੱਸਿਆ ਜਾਂਦਾ ਕਿ ਸਾਨੂੰ ਵੀ ਪ੍ਰਿੰਸੀਪਲ ਨੇ ਡੰਡੇ ਨਾਲ ਕੁੱਟਿਆ ਹੈਗਾ। ਬਾਕੀ ਇਹਨਾਂ ਨੇ ਪਰਚਾ ਕਟਵਾਉਣਾ ਆਪਦਾ ਤੇ ਅਸੀਂ ਸੱਟਾਂ ਨੋਟ ਕਰ ਲਾਂਗੇ ਤੇ ਅਗਲੀ ਫਿਰ ਪੁਲਿਸ ਕਾਰਵਾਈ ਦੇਖਦੇ ਹਾਂ ਕੀ ਕਰਦੇ ਨੇ।
ਸੱਟਾਂ ਦੀ ਗੱਲ ਕੀ, ਕਿੰਨੇ ਕੁ ਸੱਟਾਂ ਸੱਟਾਂ?
ਸੱਟਾਂ ਬਰੂਜ਼ ਬਣੇ ਆ ਜੀ, ਰੈਡਿਸ਼ ਬਰੂਜ਼ ਹੁੰਦੇ ਆ ਜਿਹੜੇ ਆਪਾਂ ਡੰਡਾ ਮਾਰਦੇ ਆ ਨਾ ਕਿਸੇ ਦੇ, ਉਹਦੇ ਰੈਡਿਸ਼ ਬਰੂਜ਼ ਬਣ ਜਾਂਦੇ ਆ ਤੇ ਬੱਚੇ ਦੀ ਪਿੱਠ ਦੇ ਉੱਤੇ, ਪੱਟ ਦੇ ਉੱਤੇ ਬਰੂਜ਼ ਹੈਗੇ ਆ। ਉਹ ਨੋਟ ਕਰਾਂਗੇ ਆਪਾਂ ਤੇ ਫਿਰ ਉਹਦੇ ਨਾਲ ਐਮਐਲਸੀ ਤੇ ਅੱਗੇ ਪੁਲਿਸ ਕਾਰਵਾਈ ਕਰਾਂਗੇ।
ਕੀ ਨਾਂ ਜੀ ਮੁੰਡੇ ਦਾ?
ਮੁੰਡੇ ਦਾ ਨਾਂ ਜੀ ਸਤਨਾਮ ਸਿੰਘ, ਚੌਦਾਂ ਸਾਲ ਉਮਰ ਹੈ ਜੀ।
ਐਮ ਐਲ ਏ ਕਰਤੀ ਹੈ?
ਐਮਐਲਆਰ ਕੱਟਦੇ ਆ ਜੀ।
ਕਿਹੜੇ ਸਕੂਲ ਜੀ?
ਐਸਡੀ ਸਕੂਲ ਹੈ।
ਹੁਣੇ ਐਮਐਲਆਰ ਇੱਕ ਆਈ ਹੈ ਜੀ, ਬਾਏ ਹੈਂਡ ਲੈ ਕੇ ਆਏ ਸੀਗੇ। ਸਤਨਾਮ ਸਿੰਘ ਪੁੱਤਰ ਗੁਰਚਰਨ ਸਿੰਘ, ਪਿੰਡ ਅਲੀਗੜ੍ਹ ਦੇ ਰਹਿਣ ਵਾਲੇ ਨੇ। ਐਸਡੀ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਨੌਵੀਂ ਕਲਾਸ ਵਿੱਚ।
ਐਮ ਐਲ ਆਰ ਆਈ ਹੈ ਬੱਚੇ ਦੇ ਸੱਟਾਂ ਸੰਬੰਧੀ ਐਮ ਐਲ ਆਰ ਆਈ ਸੀ, ਜਿਸ ਸੰਬੰਧੀ ਅਜੇ ਬਿਆਨ ਨਹੀਂ ਉਹਨਾਂ ਲਿਖਾਇਆ। ਜੋ ਬਿਆਨ ਲਿਖਾਣਗੇ, ਉਸ ਮੁਤਾਬਕ ਕਾਰਵਾਈ ਕਰਾਂਗੇ।
ਸਰ, ਅ, ਜਿਹੜੀ ਐਮ ਐਲ ਆਰ ਆਈ ਆ, ਉਹਦੇ ਚ ਕੀ ਮਤਲਬ ਕੀ ਲਿਖਿਆ ਗਿਆ, ਕੀ ਹੋਇਆ ਬੱਚੇ ਨੂੰ?
ਉਹਦੇ ਵਿੱਚ ਬਲੰਟ ਸੱਟਾਂ ਲੱਗਣੀਆਂ ਦਰਜ ਪਾਈਆਂ ਗਈਆਂ ਨੇ ਜੀ। ਬਾਕੀ ਜੋ ਬੱਚਾ ਬਿਆਨ ਲਿਖਾਏਗਾ, ਫਿਰ ਉਸ ਹਿਸਾਬ ਨਾਲ ਜੈਸੀ ਸੂਰਤ ਵੈਸੀ ਕਰ।
ਇਹ ਦੋਸ਼ ਕਿਹਦੇ ਤੇ ਲਾਏ ਬੱਚੇ ਨੇ?
ਪ੍ਰਿੰਸੀਪਲ ਅਜੇ ਕੋਈ ਬਿਆਨ ਨਹੀਂ ਨਾ ਲਿਖਾਇਆ। ਜਦੋਂ ਬਿਆਨ ਲਿਖਾਣਗੇ, ਬਿਆਨ ਦੇ ਮੁਤਾਬਕ ਹੀ ਆਪਾਂ ਨੂੰ ਦੱਸ ਸਕਦੇ ਹਾਂ।
ਜਿਹੜੇ ਐਮ ਐਲ ਆਰ ਵਿੱਚ ਲਿਖਿਆ, ਕਿਹੜੇ ਸਕੂਲ ਦਾ ਨਾਮ ਲਿਖਿਆ ਤੇ?
S S D school.